ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿੱਖ ਹਿਸਟਰੀ ਐਂਡ ਗੁਰਬਾਣੀ ਫੋਰਮ ਦੇ ਡਾਇਰੈਕਟਰ ਡਾਕਟਰ ਹਰਬੰਸ ਕੌਰ ਸਾਗੂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਨੈਣ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਦੋ ਰੋਜ਼ਾ ਕੌਮੀ ਸੈਮੀਨਾਰ ਮਾਤਾ ਸੁੰਦਰੀ ਕਾਲਜ ਦੇ ਮਾਤਾ ਸਾਹਿਬ ਕੌਰ ਆਡੀਟੋਰੀਅਮ ਵਿਖੇ ਕਰਵਾਏ ਗਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਗੁਰੂ ਸਾਹਿਬ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਜਾਣਕਾਰੀ ਸਾਂਝੀ ਕੀਤੀ। ਆਗੂਆਂ ਨੇ ਸਹਿਯੋਗ ਦੇਣ ਵਾਲੇ ਸੱਜਣਾਂ ਦਾ ਧੰਨਵਾਦ ਕੀਤਾ ਹੈ।
Sikh History and Gurbani Forum, Delhi Sikh Gurdwara Management Committee ਅਤੇ ਧਰਮ ਪ੍ਰਚਾਰ ਕਮੇਟੀ ਨੇ ਰਲ ਕੇ ਜਿਹੜਾ ਸੈਮੀਨਾਰ ਕਰਵਾਇਆ ਜਾ ਰਿਹਾ ਹੈ, ਨੈਸ਼ਨਲ ਸੈਮੀਨਾਰ, ਇਸ ਵਿੱਚ ਬਹੁਤ ਸਾਰੇ ਜਿਹੜੇ ਹੈ ਲੋਕਾਂ ਨੇ ਸ਼ਿਰਕਤ ਕੀਤੀ ਹੈ। ਬਹੁਤ ਸਾਰੇ ਪੇਪਰ ਪੜ੍ਹੇ ਗਏ ਨੇ ਤੇ ਇਹਨਾਂ ਪੇਪਰਾਂ ਵਿੱਚ ਜਿਹੜੀ ਜਿਹੜੀ ਕਰਕਸ ਨਿਕਲ ਕੇ ਆਂਦੀ ਹੈ ਕਿ ਗੁਰੂ ਗੁਰੂ ਸਾਹਿਬ ਦਾ ਜੀਵਨ ਹੈ, ਉਸ ਬਾਰੇ ਵੀ ਬਹੁਤ ਕੁਝ ਕਿਹਾ ਗਿਆ ਕਿ ਉਹਨਾਂ ਦੀ ਜਿਹੜੀ ਪੂਰੀ ਲਾਈਫ ਸੀ, ਤਿਆਗ ਤੋਂ ਤੇਗ ਤੱਕ, ਇਹ ਸਾਰੀ ਗੱਲਾਂ ਵੀ ਇਸ ਵਿੱਚ ਹੋਈ ਹੈ। ਤੇ ਉਹਨਾਂ ਦੀ ਜਿਹੜੀ ਬਾਣੀ ਹੈ, ਬਾਣੀ ਵਿੱਚ ਬੈਰਾਗ ਜਿਹੜਾ ਹੈ ਉਹ ਕਿੰਨਾ ਕੁ ਭਰਿਆ ਪਿਆ ਹੈ, ਇਹ ਗੱਲ ਸਾਡੇ ਸਾਹਮਣੇ ਆਉਂਦੀ ਹੈ ਕਿ ਬੈਰਾਗ ਜਿਹੜਾ ਹੈ ਉਹ ਮਨ ਦੀ ਜਿਹੜੀ ਪਰਤਾਂ ਹੈ ਉਹਨਾਂ ਨੂੰ ਖੋਲ੍ਹਣ ਦੀ ਗੱਲ ਹੈ। ਕਿਉਂਕਿ ਅੱਜ ਕੱਲ੍ਹ ਦੇ ਬੱਚੇ ਮੈਂ ਸਮਝਦੀ ਹਾਂ ਕਿ ਜਿਹੜੇ ਮਨ ਵਿੱਚ ਉਲਝੇ ਹੋਏ ਨੇ, ਉਹਨਾਂ ਨੂੰ ਸਾਰਾ ਕੁਝ ਚਾਹੀਦਾ, ਪਰੰਤ ਪਰੰਤੂ ਉਹ ਬਹੁਤ ਕੁਝ ਨਹੀਂ ਕਰ ਪਾਉਂਦੇ, ਇੱਕ ਤਿਆਗ ਵਾਲੀ ਅਵਸਥਾ ਤੋਂ ਨਹੀਂ ਨਹੀਂ ਆ ਪਾਉਂਦੇ। ਤੇ ਇਸ ਕਰਕੇ ਇਹ ਵਾਲੀ ਗੱਲ ਜਿਹੜੀ ਹੈ, ਬੈਰਾਗ ਵਾਲੀ ਗੱਲ, ਕਿ ਤੁਸੀਂ ਇੱਥੇ ਹੀ ਰਹਿ ਕੇ ਸਾਰਾ ਕੁਝ ਕਰਨਾ ਹੈ, ਤੁਹਾਡੀ ਜਿਹੜੀ ਮਨ ਦੀ ਜਿਹੜੀ ਹੈ ਉਹ ਸਾਰਾ ਲਗਾਵ ਤੁਹਾਨੂੰ ਵਾਹਿਗੁਰੂ ਨਾਲ ਜੁੜਨਾ ਚਾਹੀਦਾ। ਤੁਸੀਂ ਦੇਖੋ ਕਿ ਕਿੰਨੀ ਸ਼ਹਾਦਤ, ਕਿੰਨੇ ਤਸੀਹੇ ਉਹਨਾਂ ਨੂੰ ਦਿੱਤੇ ਗਏ, ਪਰੰਤੂ ਗੁਰੂ ਸਾਹਿਬ ਤੇ ਉਹਨਾਂ ਦੇ ਜਿਹੜੇ ਸਿੱਖ ਸੀ ਅਡੋਲ ਰਹੇ ਨੇ। ਮਨ ਦੀ ਅਵਸਥਾ ਉਹਨਾਂ ਦੀ ਇਹੋ ਜਿਹੀ ਸੀ ਕਿ ਉਹ ਬੈਰਾਗ ਵਿੱਚ ਲੀਨ ਸੀ ਤੇ ਵਾਹਿਗੁਰੂ ਦਾ ਨਾਮ ਲੈਂਦੇ ਹੋਏ ਉਹ ਸ਼ਹਾਦਤ ਨੂੰ ਪ੍ਰਾਪਤ ਕਰ ਗਏ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਸੈਮੀਨਾਰ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਸਕੂਲ ਦੇ ਬੱਚੇ ਵੀ ਆਏ, ਕਾਲਜ ਦੇ ਬੱਚੇ, ਟੀਚਰ, ਅਧਿਆਪਕ ਸਾਰੇ ਆਏ ਨੇ ਤੇ ਬੜੀ ਖੁਸ਼ੀ ਦੀ ਗੱਲ ਹੈ। ਇਹੋ ਜਿਹੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਨੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਸ਼ੁਕਰੀਆ ਕਿ ਇਹੋ ਜਿਹੇ ਜਿਹੜੇ ਪਲੇਟਫਾਰਮ ਬੱਚਿਆਂ ਵਾਸਤੇ ਤੇ ਟੀਚਰਸ ਵਾਸਤੇ ਉਹ ਦੇ ਰਹੇ ਨੇ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਹਿਸਟਰੀ ਐਂਡ ਗੁਰਬਾਣੀ ਫੋਰਮ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅਤੇ ਉਹਨਾਂ ਦੇ ਤਿੰਨ ਗੁਰਸਿੱਖਾਂ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਦੋ ਰੋਜ਼ਾ ਨੈਸ਼ਨਲ ਸੈਮੀਨਾਰ ਮਾਤਾ ਸਾਹਿਬ ਕੌਰ ਆਡੀਟੋਰੀਅਮ, ਮਾਤਾ ਸੁੰਦਰੀ ਕਾਲਜ ਵਿਖੇ ਕਰਵਾਏ ਗਏ ਸਨ। ਇਹ ਉਪਰਾਲਾ ਸਿੱਖ ਹਿਸਟਰੀ ਐਂਡ ਗੁਰਬਾਣੀ ਫੋਰਮ ਦੇ ਡਾਇਰੈਕਟਰ ਅਤਿ ਸਤਿਕਾਰਯੋਗ ਡਾਕਟਰ ਹਰਬੰਸ ਕੌਰ ਸਾਗੂ ਜੀ ਦਾ ਹੈ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੀਵਨ, ਉਹਨਾਂ ਦੇ ਸੰਦੇਸ਼ ਔਰ ਉਹਨਾਂ ਦੀ ਮਹਾਨ ਸ਼ਹਾਦਤ ਦੇ ਇਤਿਹਾਸ ਨੂੰ ਬੱਚਿਆਂ ਤੱਕ ਪਹੁੰਚਾਉਣ ਦਾ, ਆਮ ਲੋਕਾਂ ਤੱਕ ਪਹੁੰਚਾਉਣ ਦਾ ਇਹ ਉਪਰਾਲਾ ਕੀਤਾ, ਜਿਹਦੇ ਵਿੱਚ ਵੱਖ-ਵੱਖ ਯੂਨੀਵਰਸਿਟੀਜ਼ ਤੋਂ, ਸਟੇਟਸ ਤੋਂ ਵਿਦਵਾਨ ਪਹੁੰਚੇ ਨੇ, ਜਿਨ੍ਹਾਂ ਨੇ ਰਿਸਰਚ ਪੇਪਰ ਤਿਆਰ ਕੀਤੇ ਨੇ ਔਰ ਉਹ ਰਿਸਰਚ ਪੇਪਰ ਜਿਹੜੇ ਇਸ ਸੈਮੀਨਾਰ ਦੇ ਵਿੱਚ ਪੜ੍ਹੇ ਗਏ ਨੇ। ਸੰਗਤਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਸਹਿਯੋਗ ਕੀਤਾ।
ਔਰ ਇਹ ਜਿਹੜੇ ਪਰਚੇ ਪੜ੍ਹੇ ਗਏ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਰਚਿਆਂ ਨੂੰ ਕਿਤਾਬ ਰੂਪ ਦੇ ਵਿੱਚ ਇਹ ਕੌਮ ਦੀ ਝੋਲੀ ਦੇ ਵਿੱਚ ਪਾਇਆ ਜਾਏਗਾ। ਇਹ ਉਪਰਾਲੇ ਇਸ ਲਈ ਹਨ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਔਰ ਵੱਧ ਤੋਂ ਵੱਧ ਸੰਗਤ ਨੂੰ ਗੁਰੂ ਸਾਹਿਬ ਜੀ ਦੇ ਅਨਮੋਲ ਜੀਵਨ, ਉਹਨਾਂ ਦੇ ਉਪਦੇਸ਼ਾਂ ਅਤੇ ਸ਼ਹਾਦਤ ਦੇ ਸ਼ਾਨਮ ਅਤੇ ਇਤਿਹਾਸ ਨੂੰ ਪਹੁੰਚਾ ਸਕੀਏ, ਸਾਰਿਆਂ ਤੱਕ ਪਹੁੰਚਾ ਸਕੀਏ। ਇਸ ਇਸ ਉਪਰਾਲੇ ਦੇ ਸਾਡੇ ਇਹ ਉਪਦੇਸ਼ ਹਨ। ਗੁਰੂ ਸਾਹਿਬ ਕਿਰਪਾ ਕਰਨ ਤੇ ਆਪ ਨੇ ਇਸ ਦੀ ਕਵਰੇਜ ਕੀਤੀ, ਇਸ ਲਈ ਆਪ ਜੀ ਦਾ ਵੀ ਧੰਨਵਾਦ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਇਹ ਤਿੰਨ ਸੌ ਪੰਜਾਹਵਾਂ ਵਰ੍ਹਾ ਹੈ ਔਰ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਇਸ ਨੂੰ ਬੜੇ ਸ਼ਰਧਾ ਔਰ ਪ੍ਰੇਮ ਨਾਲ ਮਨਾਇਆ ਜਾਵੇ। ਦੇਸ਼ਾਂ ਵਿਦੇਸ਼ਾਂ ਵਿੱਚ ਇਸ ਨੂੰ ਮਨਾਇਆ ਜਾ ਰਿਹਾ ਹੈ। ਪੂਰਾ ਸਾਲ ਇਹ, ਇਹ ਆਪਣਾ ਸਮਾਗਮ ਮਨਾਇਆ ਗਿਆ ਔਰ ਸਿੱਖ ਹਿਸਟਰੀ ਐਂਡ ਗੁਰਬਾਣੀ ਫੋਰਮ ਦਾ ਇਹ ਉਪਰਾਲਾ ਕਿ ਦੋ ਰੋਜ਼ਾ ਸੈਮੀਨਾਰ ਕੀਤਾ ਜਾਵੇ, ਇਹ ਇੱਕ ਸਕਾਲਰਸ ਦੀ ਖੁਰਾਕ ਹੈ। ਇਸ ਦੇ ਵਿੱਚ ਅਸੀਂ ਬੱਚਿਆਂ ਨੂੰ ਵੀ ਸ਼ਾਮਿਲ ਕੀਤਾ ਹੈ ਤਾਂ ਕਿ ਮੈਂ ਕਈ ਵਾਰੀ ਦੇਖਦੀ ਹਾਂ ਕਿ ਗੁਰਦੁਆਰੇ ਤੋਂ ਬਾਹਰ ਆਉਂਦੇ ਸੰਗਤ ਨੂੰ ਅਗਰ ਪੁੱਛ ਲਓ ਕਿ ਅੱਜ ਕਿਹੜਾ ਗੁਰਪੁਰਬ ਹੈ ਤਾਂ ਉਹਨਾਂ ਨੂੰ ਨਹੀਂ ਪਤਾ। ਤਾਂ ਕਿ ਗੁਰੂ ਸਾਹਿਬ ਨੇ ਮਨੁੱਖੀ ਹੱਕਾਂ ਦੀ ਰੱਖਿਆ ਲਈ ਇਤਨੀ ਵੱਡੀ ਆਪਣੀ ਕੁਰਬਾਨੀ ਦੇ ਦਿੱਤੀ। ਉਸ ਕੁਰਬਾਨੀ ਦਾ ਉਸ ਕੁਰਬਾਨੀ ਦਾ ਜਿਹੜਾ ਹੈ ਸਭ ਨੂੰ ਪਤਾ ਹੋਣਾ ਚਾਹੀਦਾ। ਖਾਸ ਕਰਕੇ ਸਾਡੀ ਜਿਹੜੀ ਨਵੀਂ ਆਉਣ ਵਾਲੀ ਪਨੀਰੀ ਹੈ, ਸਾਨੂੰ ਆਪਣੀ ਵਿਰਾਸਤ ਦਾ ਪਤਾ ਹੋਣਾ ਚਾਹੀਦਾ ਹੈ। ਅਗਰ ਸਾਨੂੰ ਇਹ ਵਿਰਾਸਤ ਦਾ ਪਤਾ ਨਹੀਂ ਤਾਂ ਸਾਡਾ ਇਤਿਹਾਸ ਖਤਮ ਹੋ ਜਾਵੇਗਾ। ਇਸ ਲਈ ਇਸ ਆਸ਼ੇ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਕਿ ਸਾਡੀ ਨਵੀਂ ਪਨੀਰੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਗੁਰਬਾਣੀ ਦੇ ਵਿੱਚ ਡਿਫਰੈਂਟ ਕਨਸੈਪਟ ਹੈ, ਵਿਰਾਗ ਦਾ ਕਨਸੈਪਟ ਹੈ, ਮਨ ਦਾ ਕਨਸੈਪਟ ਹੈ, ਹੋਰ ਬਹੁਤ ਸਾਰੇ ਕਨਸੈਪਟ ਹਨ, ਉਹਨਾਂ ਕਨਸੈਪਟ ਬਾਰੇ ਪਤਾ ਲੱਗੇ। ਔਰ ਜਿਤਨੇ ਵੀ ਸਾਡੇ ਕੋਲ ਸਕਾਲਰਸ ਆਏ ਨੇ, ਉਹਨਾਂ ਨੇ ਬਹੁਤ ਖੂਬਸੂਰਤ ਪਰਚੇ ਲਿਖੇ ਹਨ ਔਰ ਸੰਗਤ ਦੇ ਸਾਹਮਣੇ ਉਹਨਾਂ ਨੇ ਪ੍ਰੈਜੈਂਟੇਸ਼ਨ ਦਿੱਤੀ ਹੈ ਔਰ ਉਹਨਾਂ ਦੀ ਬਹੁਤ ਤਾਰੀਫ ਵੀ ਹੋਈ ਹੈ। ਔਰ ਮੈਂ ਸੋਚਦੀ ਹਾਂ ਕਿ ਸਾਡਾ ਇਹ ਉਪਰਾਲਾ ਅਗਰ ਸੰਗਤ ਦੇ ਵਿੱਚੋਂ ਪੰਜਾਹ ਪਰਸੈਂਟ ਲੋਕ ਵੀ ਇਸ ਤੋਂ ਕੁਝ ਸਿੱਖ ਕੇ ਜਾਂਦੇ ਹਨ ਤੇ ਸਾਡਾ ਇਹ ਉਪਰਾਲਾ ਜਿਹੜਾ ਹੈ ਉਹ ਸਫਲ ਹੈ। ਇਹ ਇਹ ਜਿਹੜੀ ਪਰਚੇ ਪੜ੍ਹੇ ਜਾ ਰਹੇ ਨੇ, ਇਸ ਦੀ ਅਸੀਂ ਇਹਨਾਂ ਨੂੰ ਇੱਕ ਪੁਸਤਕ ਦੇ ਰੂਪ ਵਿੱਚ ਕੰਪਾਈਲ ਕਰਾਂਗੇ ਤਾਂ ਕਿ ਉਹ ਸਾਡੇ ਕੋਲ ਹਮੇਸ਼ਾ ਦੇ ਲਈ ਉਹ ਪਰਚੇ ਰਹਿਣ ਔਰ ਸੰਗਤ ਜਿਹੜੀ ਇੱਥੇ ਨਹੀਂ ਵੀ ਆਈ ਉਹ ਵੀ ਇਸ ਇਹਨਾਂ ਪਰਚਿਆਂ ਤੋਂ ਇਹ ਫਾਇਦਾ ਉਠਾ ਸਕਣ।